ਬਈ ਜਿਹੜਾ ਇਹ ਆਯੋਜਨ ਸ਼ਿਵ ਸੈਨਾ ਵੱਲੋਂ ਨਹੀਂ, ਵੀ ਮੈਂ ਹਰ ਹਿੰਦੁਸਤਾਨ ਦੇ ਆਦਮੀ ਲਈ ਇਹ ਬਹੁਤ ਅੱਜ ਦਾ ਦਿਨ ਜਿਹੜਾ ਵਾ ਅਹਿਮ ਹੈ ਵੀ 500 ਸਾਲ ਦੀ ਮਿਹਨਤ ਤੋਂ ਬਾਅਦ ਆ ਪ੍ਰਭੂ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਪਰ ਮੈਂ ਤਾਂ ਇੱਕੋ ਹੀ ਗੱਲ ਕਵਾਂਗਾ ਬਈ ਜਿਹੜੀ ਇਹ 22 ਜਨਵਰੀ ਦਾ ਦਿਨ ਹੈ, ਵੀ ਇਹ ਸਾਲ ਦੇ ਵਿੱਚ ਤੁਸੀਂ ਇਹ ਮਹਿਸੂਸ ਕਰੋ ਵੀ ਦੋ ਦੀਵਾਲੀਆਂ ਹੋਣਗੀਆਂ। ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ, ਜਿੱਥੇ ਵੀ ਹਿੰਦੁਸਤਾਨ ਦਾ ਨਾਗਰਿਕ ਕਿਸੇ ਕੰਟਰੀ 'ਚ ਵੀ ਰਹਿੰਦਾ ਹੈ, ਵੀ ਉਹਦੇ ਲਈ ਇਹ ਜਿਹੜਾ 22 ਜਨਵਰੀ ਦਾ ਦਿਨ ਹੈ, ਬਹੁਤ ਅਹਿਮ ਹੈ।
ਅੱਜ ਮਾਰਕੀਟ ਦੇ ਵਿੱਚ ਹਵਨ ਵੀ ਕਰਾਇਆ ਗਿਆ ਜੀ।
ਹਾਂਜੀ, ਮੈਂ ਮਾਰਕੀਟ ਦੇ ਪਹਿਲਾਂ ਹਵਨ ਕਰਾਇਆ, ਉਸ ਤੋਂ ਬਾਅਦ ਅਸੀਂ ਆ ਕੋਈ 300 ਰਜ਼ਾਈ ਆਸ-ਪਾਸ ਦੇ ਵੰਡ ਰਹੇ ਹਾਂ। ਇਸ ਤੋਂ ਬਾਅਦ ਸਾਡਾ ਲੰਗਰ ਹੈ, ਦੁੱਧ ਦਾ ਲੰਗਰ ਹੈ, ਕੜਾਹ ਦਾ ਲੰਗਰ ਹੈ ਤੇ ਰਾਤ ਨੂੰ ਪੂਰੀ ਮਾਰਕੀਟ ਦੇ ਵਿੱਚ ਦੀਪਮਾਲਾ ਹੋਏਗੀ। ਜਿਹੜਾ ਤੁਸੀਂ ਮੈਨੂੰ ਇੱਕ ਸਵਾਲ ਕੀਤਾ ਸੀ ਵੀ ਕਿਸੇ ਇੱਕ ਗਰੀਬ ਲੜਕੀ ਦਾ ਵਿਆਹ, ਵੀ ਸਾਡੀ ਜਲੰਧਰ ਦੀ ਟੀਮ ਨੇ ਕੱਲ੍ਹ ਹੀ ਇੱਕ ਗਰੀਬ ਲੜਕੀ ਦੀ ਸ਼ਾਦੀ ਕੀਤੀ ਹੈ।
ਗਰੀਬ ਲੜਕੀ ਦੀ। ਤੇ ਪ੍ਰਧਾਨ ਜੀ, ਇਦਾਂ ਦੇ ਕੋਈ ਉਪਰਾਲੇ ਹੋਰ ਵੀ ਜਿਹੜਾ ਬੱਚੇ ਜਿਹੜੇ ਪੜ੍ਹਾਈ ਤੋਂ ਵੰਚਿਤ ਨੇ ਜਾਂ ਹੋਰ ਇਦਾਂ ਦੀਆਂ ਬੜੀਆਂ ਜ਼ਰੂਰਤਮੰਦ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਵੀ ਕੋਈ ਸ਼ਿਵ ਸੈਨਾ ਤਾਂਗੜੀ ਗਰੁੱਪ ਕੋਈ ਅਹਿਮ ਕਰ ਰਹੀ ਹੈ?
ਬਿਲਕੁਲ, ਬਿਲਕੁਲ। ਸਾਨੂੰ ਕਿਤੇ ਵੀ ਕੋਈ ਮਹਿਸੂਸ ਹੁੰਦਾ ਵੀ ਕੋਈ ਕਮਜ਼ੋਰ ਆਦਮੀ ਹੈ, ਵੀ ਇਹਨੂੰ ਇਹਦੀ ਜ਼ਰੂਰਤ ਹੈ, ਤੇ ਅਸੀਂ ਉਹਦੀ ਜ਼ਰੂਰਤ ਪੂਰੀ ਕਰਦੇ ਹਾਂ। ਵੀ ਅਸੀਂ ਕਹਿੰਦੇ ਪ੍ਰਭੂ ਸਾਨੂੰ ਆਸ਼ੀਰਵਾਦ ਦੇਵੇ, ਇਹ ਕੰਮ ਸਾਡੇ ਚੱਲਦੇ ਰਹੇ। ਜੈ ਸ਼੍ਰੀ ਰਾਮ।
ਇੱਕ ਨਾ ਹਾਂਜੀ, ਅੱਜ ਰਾਮ ਲੱਲਾ ਦੇ ਜਿਹੜਾ ਸਮਾਰੋਹ ਦੇ ਸੰਬੰਧ, ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਸੰਬੰਧ ਵਿੱਚ ਅੱਜ ਇਹ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ। ਅੱਜ ਮੈਂ ਲਵੀਨ ਤਾਂਗੜੀ ਗੁੜ ਮੰਡੀ ਵਿੱਚ ਅਖਿਲ ਭਾਰਤੀਏ ਸ਼ਿਵ ਸੇਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਵੱਲੋਂ ਤੇ ਨਾਲ ਗੁੜ ਮੰਡੀ ਐਸੋਸੀਏਸ਼ਨ ਵੱਲੋਂ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੁਨੀਲ ਤਾਂਗੜੀ ਜੀ ਦੀ ਅਧਿਅਕਸ਼ਤਾ 'ਚ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਜਿਵੇਂ ਗਰੀਬ ਗੁਰਬੇ 'ਚ ਰਜਾਈਆਂ ਕੰਬਲ ਸਮਾਰੋਹ ਕਰਾਉਂਦੇ ਹਾਂ, ਅੱਜ ਸਾਡਾ ਇਹ ਸੁਭਾਗਿਆ ਹੈ ਸਾਡੀ ਆਉਣ ਵਾਲੀ ਯੁਵਾ ਪੀੜ੍ਹੀ ਦਾ, ਜਿਨ੍ਹਾਂ ਨੇ ਆ ਰਾਮ ਮੰਦਿਰ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਅੱਜ ਦੇਖ ਪਾ ਰਹੇ ਨੇ। ਸਾਰਿਆਂ ਨੂੰ ਪਹਿਲਾਂ ਤਾਂ ਢੇਰ ਸਾਰੀਆਂ ਬਹੁਤ ਬਹੁਤ ਮੁਬਾਰਕਾਂ ਕਿ ਅਸੀਂ ਅਖਿਲ ਭਾਰਤੀ ਸ਼ਿਵ ਸੇਨਾ ਰਾਸ਼ਟਰਵਾਦੀ ਵੱਲੋਂ ਅੱਜ ਗੁੜ ਮੰਡੀ ਵਿਖੇ 250 ਤੋਂ 300 ਰਜਾਈਆਂ, ਸਿਲਾਈ ਮਸ਼ੀਨਾਂ ਤੇ plus blood camp, donation camp ਤੇ ਨਾਲ ਲੰਗਰ ਭੰਡਾਰਾ ਦਾ ਸੁਵਿਧਾ ਕੀਤੀ ਹੈ। ਤੇ ਮੈਂ ਸਾਰੇ ਆਪਣੇ ਸੰਤ ਸਮਾਜ ਨੂੰ ਬੇਨਤੀ ਕਰਦਾ ਕਿ ਸਾਰੇ ਸਨਾਤਨੀਆਂ ਨੂੰ ਸਾਨੂੰ ਵੱਧ ਜੋੜ ਕੇ ਇਦਾਂ ਦੇ ਪ੍ਰੋਗਰਾਮ ਕਰਦੇ ਰਹਿਣੇ ਚਾਹੀਦੇ ਨੇ, ਜਿਸ ਨਾਲ ਅਸੀਂ ਆਪਣੇ ਸਨਾਤਨ ਧਰਮ ਦੀ ਉਪੱਤੀ ਲਈ ਤੇ ਉਹਨੂੰ ਅੱਗੇ ਵਧਾ ਚੜ੍ਹਾ ਕੇ ਅੱਗੇ ਲੈ ਕੇ ਜਾ ਸਕੀਏ। ਤੇ ਮੈਂ ਆਪਣੇ ਸਾਰੇ ਉਹ ਕਾਰ ਸੇਵਕਾਂ ਦਾ ਅਭਿਨੰਦਨ ਕਰਦਾ ਹਾਂ ਜਿਨ੍ਹਾਂ ਦੀ ਅੱਜ ਸ਼ਹਾਦਤ ਦੇ ਉੱਤੇ ਅੱਜ ਅਸੀਂ ਰਾਮ ਮੰਦਿਰ ਦਾ ਜਿਹੜਾ ਸਟਰਗਲ ਹੈ, ਸਾਡੇ ਮੋਦੀ ਸਰਕਾਰ ਨੇ ਇਹਨੂੰ ਸੰਪੂਰਨ ਲੈ ਕੇ ਆਇਆ, ਪਰ ਸਾਨੂੰ ਕਾਰ ਸੇਵਕਾਂ ਨੂੰ ਵੀ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਆਪਣੇ ਸੀਨਿਆਂ ਤੇ ਗੋਲੀਆਂ ਖਾ ਕੇ ਅੱਜ ਇਹ ਰਾਮ ਮੰਦਿਰ ਨੂੰ ਕਿਤੇ ਯਕੀਨ ਚ ਲਿਆਇਆ ਕਿ ਹਾਂ, ਅਸੀਂ ਬਣਾ ਸਕਦੇ ਹਾਂ, ਨਹੀਂ ਤਾਂ ਅਸੀਂ 28 ਸਾਲ ਤੋਂ ਕੇਸ ਲੜਦੇ ਆ ਰਹੇ ਹਾਂ। ਅੱਜ ਮੋਦੀ ਸਰਕਾਰ ਨੇ ਸਾਨੂੰ ਉਹ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਦਿੱਤੀ ਹੈ। ਮੈਂ ਮੋਦੀ ਸਾਹਿਬ ਨੂੰ ਤੇ ਪੂਰੇ ਭਾਰਤ ਵਾਸੀਆਂ ਨੂੰ ਬਹੁਤ ਵਧਾਈ ਦਾ ਪਾਤਰ ਦਿੰਦਾ ਕਿ ਜਿਨ੍ਹਾਂ ਨੇ ਅੱਜ ਰਾਮ ਮੰਦਿਰ ਸਾਨੂੰ ਸੰਪੂਰਨ ਸਾਡੇ ਜੀਵਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਲੱਲਾ ਜੀ ਦੇ ਆਗਮਨ ਦੇ ਵਿੱਚ ਸਾਡਾ ਇਹ ਜੀਵਨ ਸੰਪੂਰਨ ਹੋਇਆ। ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਕਿ ਅਸੀਂ ਅੱਜ ਇਸ ਯੋਗ ਹੈਗੇ ਹਾਂ ਕਿ ਅਸੀਂ ਅੱਜ ਇੱਦਾਂ ਦੇ ਕਾਰਜ ਕਰਦੇ ਰਹਿੰਦੇ ਹਾਂ। ਅਸੀਂ ਹਮੇਸ਼ਾ ਸ਼ਿਵ ਸੈਨਾ ਵੱਲੋਂ ਧਾਰਮਿਕ ਜਥੇਬੰਦੀਆਂ ਕਰਦੇ ਰਹਿੰਦੇ ਹਾਂ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਅਖਿਲ ਭਾਰਤੀ ਸ਼ਿਵ ਸੈਨਾ ਦੀ ਪੂਰੀ ਪੰਜਾਬ ਡੈਲੀਗੇਸ਼ਨ ਨਾਲ ਆਪਣਾ ਮੋਢੇ ਨਾਲ ਮੋਢਾ ਜੋੜ ਕੇ ਪਾਰਟਿਸਿਪੇਟ ਕਰੋ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਹਾਂਜੀ ਪ੍ਰਧਾਨ ਜੀ, ਸ਼ਿਵ ਸੈਨਾ ਤਾਂਗੜੀ ਗਰੁੱਪ ਵੱਲੋਂ ਅੱਜ ਦਾ ਜਿਹੜਾ ਕਾਰਜਕ੍ਰਮ ਆਯੋਜਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਵੀ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਇਹ ਆਯੋਜਨ ਸ਼ਿਵ ਸੈਨਾ ਵੱਲੋਂ ਨਹੀਂ, ਵੀ ਮੈਂ ਹਰ ਹਿੰਦੁਸਤਾਨ ਦੇ ਆਦਮੀ ਲਈ ਇਹ ਬਹੁਤ ਅੱਜ ਦਾ ਦਿਨ ਜਿਹੜਾ ਵਾ ਅਹਿਮ ਹੈ ਵੀ 500 ਸਾਲ ਦੀ ਮਿਹਨਤ ਤੋਂ ਬਾਅਦ ਆ ਪ੍ਰਭੂ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਪਰ ਮੈਂ ਤਾਂ ਇੱਕੋ ਹੀ ਗੱਲ ਕਵਾਂਗਾ ਵੀ ਜਿਹੜੀ ਇਹ 22 ਜਨਵਰੀ ਦਾ ਦਿਨ ਹੈ, ਵੀ ਇਹ ਸਾਲ ਦੇ ਵਿੱਚ ਤੁਸੀਂ ਇਹ ਮਹਿਸੂਸ ਕਰੋ ਵੀ ਦੋ ਦੀਵਾਲੀਆਂ ਹੋਣਗੀਆਂ, ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ।